ਅਕਾਲ ਜੀ, ਕੀ ਹਾਲ ਚਾਲ ਜੀ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਅੱਜ ਮਾਰਨਿੰਗ ਉੱਠੇ ਸੀ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਤੇ ਆਪਾਂ ਸਵੇਰੇ ਗੁੜੀਆ ਨੂੰ ਛੱਡ ਕੇ ਆਇਆ ਮੈਂ ਸਕੂਲੇ। ਤੇ ਬਾਅਦ ਚ ਅੱਜ ਇਦਾਂ ਹੀ ਚੱਲਣ ਡਿਆ ਕੰਮ ਤੇ ਮੈਂ ਮੋਟਰਸਾਈਕਲ ਕੱਢਿਆ ਪਹਿਲਾਂ ਤੇ ਕਾਫੀ ਦਿਨ ਗੱਡੀ ਤੇ ਚੱਲਦਾ ਰਿਹਾ ਕੰਮ। ਫਿਰ ਮੈਂ ਕਿਹਾ ਇਹਦੀ ਨਵਾਈ ਧਵਾਈ ਕਰਾ ਦਈਏ। ਇਹ ਹੋਣ ਡਿਆ ਹੁਣ ਲਿਸ਼ਕਾਂ ਪੁਸ਼ਕਾਂ ਹੋਣ ਡਈਆਂ ਇਹਦੀਆਂ। ਇੱਕ ਇਹਦੀ ਟੁੱਟੀ ਆ ਲਾਈਟ ਮਗਰਲੀ, ਇਦਾਂ ਕਿਤੇ ਮੰਜੀ ਮੁੰਜੀ ਕੱਢਣ ਲੱਗਿਆ ਤਾਂ ਤੋੜਤੀ ਆ। ਇਹ ਹੁਣ ਵੇਖਾਂਗੇ ਜੇ ਤੇ ਟਾਈਮ ਲੱਗਾ ਤੇ ਪਵਾ ਦਾਂਗੇ, ਨਹੀਂ ਤੇ ਫਿਰ ਇਦਾਂ ਹੀ ਚੱਲੇਗਾ। ਅਸੀਂ ਕਿਤੇ ਕਿੰਨਾ ਕੁ ਚਲਾਉਣਾ ਹੁੰਦਾ, ਥੋੜ੍ਹਾ ਬਹੁਤਾ ਚਲਾਉਣਾ ਹੁੰਦਾ ਆ। ਤੇ ਅੱਜ ਇਹ ਕੰਮ ਕਰਾਤਾ ਅੱਜ ਪਹਿਲਾਂ। ਅੱਜ ਆਪ ਵੀ ਨਹਾਈ ਧੋਈ ਕਰਨੀ, ਵਾਲ ਵੂਲ ਧੋਨੇ ਆ ਜਾ ਕੇ। ਠੀਕ ਹੈ ਜੀ, ਗਰਿੱਲਾਂ ਦੇ ਤੀਆਂ ਵਾ ਬਣਨੇ ਉੱਪਰ ਜਿਹੜੀਆਂ ਲੱਗਣੀਆਂ ਵਾ ਬਰਾਂਡੇ ਤੇ। ਚਲੋ ਠੀਕ ਹੈ ਜੀ, ਬਾਅਦ ਚ ਫੇਰ ਕਰਦੇ ਆ ਕੋਈ, ਦਿਖਾਉਂਦੇ ਆ ਤੁਹਾਨੂੰ ਅਪਡੇਟ। ਵੀਡੀਓ ਬਣਾ ਲਈ ਆ, ਕੋਈ ਉਤਪਤੀ ਤੇ ਨਹੀਂ? ਪੁੱਛਣਾ ਪੈਂਦਾ ਯਾਰ, ਕਈ ਵੇਲੇ ਉਤਪਤੀ ਹੁੰਦੀ ਬੰਦੇ ਨੂੰ।
ਸਤਿ ਸ੍ਰੀ ਅਕਾਲ ਮੰਮੀ ਜੀ, ਕੀ ਕਰਨ ਡੇ? ਸਾਗ ਇਦਾਂ ਦੀ ਚੀਜ਼ ਆ, ਵੇਖ ਲਾ ਬੰਦਾ ਮੰਮੀ ਅੱਕਦਾ ਨਹੀਂ ਆ ਨਾ। ਸਾਗ ਜਿੰਨਾ ਪੁਰਾਣਾ ਹੁੰਦਾ, ਓਨਾ ਹੀ ਸਵਾਦ ਲੱਗੀ ਜਾਂਦਾ। ਉੱਤੋਂ ਦੇਸੀ ਘਿਓ ਪਾਇਆ ਹੋਵੇ। ਹੁਣ ਹੈਗਾ ਸਾਗ? ਨਹੀਂ, ਤੜਕਿਆ ਜਿਹੜਾ ਹੈਗਾ ਤੜਕਿਆ? ਠੀਕ। ਉਧਰ ਮੰਮੀ ਤੋੜਨ ਡੇ ਆ ਸਾਗ ਤੇ ਇੱਧਰ ਸਾਡੇ ਮਾਸੜ ਜੀ ਆ ਗਏ ਆ ਪਾਲਕ ਲੈ ਕੇ। ਮਾਸੜ ਜੀ, ਤੁਸੀਂ ਕਿਹੜੀ ਕਰਨੀ? ਸਤਿ ਸ੍ਰੀ ਅਕਾਲ। ਠੀਕ ਠਾਕ? ਕੀ ਲਾਏ ਜੇ?
ਕੀ ਕਰਨ ਡਈ? ਹੈਂ?
ਆਜੋ ਮਾਸੜ ਜੀ, ਇੱਦਾਂ ਹੀ ਚੱਲਦੇ ਆਓ, ਡਿੱਗ ਨਾ ਪਈਏ ਕਿਤੇ ਅਸੀਂ। ਹੋਰ ਮਾਸੜ ਕੀ ਕਰਦੇ? ਮਾਸੜ ਕਹਿੰਦਾ ਮੇਰੀ ਮੂਵੀ ਭਰ ਲਈ ਆ ਓਏ। ਲੈ ਮਾਸੜਾ, ਅਸੀਂ ਆਪਣੀ ਵੀ ਭਰ ਲੈਨੇ ਜੇ ਤੇਰੀ ਭਰੀ ਆ ਤੇ। ਹੈਂ? ਇਹ ਪੋੜੀ ਜੀ, ਇਹ ਪਿਛਲੀ ਵਾਰ ਦੀ ਉਦੋਂ ਦੀ ਵਢਾਈ ਆ। ਹਾਂ। ਪਪੋਲੀ। ਮੈਂ ਕਿਹਾ ਪਪੋਲੀ ਕਹਿੰਦੇ ਇਹਨੂੰ। ਆ ਜਾਓ ਮੰਮੀ, ਕਿੰਨਾ ਕੁ ਰਹਿ ਗਿਆ ਹੋਰ? ਆ ਜਾਓ, ਆ ਜਾਓ। ਲਓ ਜੀ ਮਿੱਤਰੋ, ਅੱਜ ਨਾਲੇ ਬੁਲਟ ਵੀ ਧਵਾ ਲਿਆਂਦਾ ਆ ਤੇ ਆਪਾਂ ਵੀ ਅਸੀਂ ਨਹਾ ਧੋ ਕੇ ਤੇ ਬੜੀ ਖਾਰਸ਼ ਬੜੀ ਹੋਣ ਡਈ ਸੀ, ਐਤਵਾਰ ਨਹਾਤਾ ਹੀ ਨਹੀਂ ਗਿਆ। ਕਿਉਂਕਿ ਜਦੋਂ ਆਪਾਂ ਉੱਥੋਂ ਚੱਲੇ ਸੀ ਛੁੱਟੀ ਤੋਂ, ਉਦੋਂ ਨਹਾ ਕੇ ਚੱਲੇ, ਪਰ ਉੱਥੇ ਪਾਣੀ ਬੜਾ ਖਰਾਬ ਆਉਂਦਾ ਆ। ਇੱਥੇ ਹੁਣ ਜਦੋਂ ਨਹਾ ਲਿਆ, ਬਾਅਦ 'ਚ ਤੇਲ ਤੂਲ ਲਵਾਉਂਦੇ ਆ ਨਾਲ ਦੀ ਤੋਂ।
ਹੁਣ ਅਸੀਂ ਆਪ ਆਪਣੇ ਆ ਗਏ ਖੇਤਾਂ ਵੱਲ ਨੂੰ। ਤੇ ਹੋਰ ਯਾਰ ਮੈਂ ਵੇਖਣ ਡਿਆ ਵੀ ਜੇਹੜੇ ਵਲੋਗਰ ਹੁੰਦੇ ਆ ਨਾ, ਉਹ ਤਾਂ ਕਿਤੇ ਨਾ ਕਿਤੇ ਡੇਲੀ ਤੁਰੇ ਫਿਰਦੇ ਰਹਿੰਦੇ ਆ, ਜਿਹੜੀ ਵੀਡੀਓ ਬਣਾਉਂਦੇ ਆ, ਹਨਾ। ਆਪਣੇ ਕੋਲ ਕੁਝ ਹੈ ਨਹੀਂ ਏਦਾਂ, ਮਤਲਬ ਜਾਣ ਆਉਣ ਨੂੰ। ਇਹ ਰਿਸ਼ਤੇਦਾਰੀ 'ਚ ਹੀ ਜਾਈਦਾ ਵਾ ਤੇ ਉੱਥੇ ਤੁਹਾਨੂੰ ਪਤਾ ਆਪਾਂ ਵੀਡੀਓ ਨਹੀਂ ਸ਼ੂਟ ਕਰੀਦੀ। ਕੋਈ ਨਹੀਂ, ਉੱਦਾਂ ਜਾਂਦੇ ਇੱਥੇ ਗੁਰਦੁਆਰਾ ਸਾਹਿਬ ਸ਼੍ਰੀ ਹਰਗੋਬਿੰਦਪੁਰ ਵੀ ਆ, ਹੋਰ ਵੀ ਜਿੱਥੇ ਕਿਤੇ ਜਾਵਾਂਗੇ ਤੁਹਾਨੂੰ ਡਰੋਨ ਦਾ ਅੱਜ ਆ ਜਾਣਾ ਮੈਮਰੀ ਕਾਰਡ, ਫਿਰ ਤੁਹਾਨੂੰ ਡਰੋਨ ਵਾਲੇ ਸ਼ਾਟ, ਉਹ ਜਿਹੜੀਆਂ ਵੀਡੀਓ ਵਾਡੀਓ ਬਣਾਇਆ ਕਰਾਂਗੇ ਆ ਸੂਏ ਸਾਵੇ ਦੀਆਂ। ਆਪਣੇ ਕੋਲ ਬਈ ਇਹੋ ਕੁਛ ਹੀ ਆ। ਹੋਰ ਠੀਕ ਠਾਕ ਨਾ ਸਭ? ਆਹ ਸਾਡੀ ਮੋਟਰ ਵੇਖੋ ਤੁਸੀਂ ਯਾਰ, ਚੈੱਕ ਕਰੋ ਮੋਟਰ ਨੂੰ। ਮੋਟਰ ਦਾ ਵੀ ਇਦਾਂ ਹੀ ਆ ਕਿ ਠੀਕ ਠਾਕ ਹੀ ਆ ਕੰਮ। ਕਣਕਾਂ ਹੋ ਗਈਆਂ ਵਾ ਰੈਡੀ ਚੰਗੀਆਂ। ਐਤਕੀਂ ਸਪਰੇਅ ਸਪਰੂ ਚੰਗੀ ਕਰਾਈ ਆ ਘਰਦਿਆਂ ਨੇ, ਜਮੀ ਜੁਮੀ ਹੈ ਨਹੀਂ ਆ। ਨਹੀਂ ਤੇ ਕੀ ਹੁੰਦਾ ਹੁੰਦਾ ਵਾ ਵੀ ਜਮੀ ਬੜੀ ਹੋ ਜਾਂਦੀ ਹੁੰਦੀ। ਐਤਕੀਂ ਜਮੀ ਦਾ ਪਰਹੇਜ਼ ਹੀ ਆ। ਉਹ ਖੜਿਆ ਮਾਸੜ ਹੋਣੀ, ਉੱਤੇ ਵਲਗਣ ਕਰਨ ਡੇ ਆ ਮਿਸਤਰੀ।